ਬਾਈ ਜੀ, ਸਾਰਿਆਂ ਨੂੰ ਬੇਨਤੀ ਹੈ ਮੇਰੇ ਵੀਰ, ਗੱਡੀਆਂ ਸਾਈਡ ਤੇ ਲਾ ਲਓ, ਮੈਂ ਕਿਹਾ ਜਾਮ ਲੱਗ ਰਿਹਾ। ਬਾਈ ਜੀ, ਗੱਡੀ ਸਾਈਡ ਤੇ ਕਰੋ ਮੇਰਾ ਵੀਰ। ਡੀਸੀ ਸਾਹਿਬ, ਇਹ ਡੀਸੀ ਸਾਹਿਬ, ਗੱਡੀ ਕਹਾਂ ਕਰੋ ਜੀ। ਬਾਈ ਜੀ, ਗੱਡੀ ਕਹਾਂ ਕਰਾ ਲਓ। ਬਾਈ ਜੀ, ਨਿੱਕਾ ਨਿੱਕਾ ਜਿਹਾ ਤੇ ਲਿਆਓ ਜੀ। ਬਾਈ ਜੀ, ਸਾਈਡ ਤੇ ਗੱਡੀ ਲਾਇਆ ਉਹ ਬਾਈ ਜੀ।
ਲਾਈ ਫੋਟੋ ਲੈਂਦੇ ਮੁੰਡੇ ਰੁਕੀ ਵੀਰੇ ਹੋ ਦੇਖਿਓ ਵੀਰੇ। ਬਾਈ ਇੰਦਰਜੀਤ ਜਵੰਦਾ ਜੀ ਨੇ ਭੇਜਿਆ, ਗੌਰਾ ਜੀ ਨੇ।
ਜਾਣ ਦਿਓ, ਅੱਗੇ ਜਾਣ ਦਿਓ ਬਾਈ ਜੀ। ਗੱਡੀਆਂ ਲਾਈਨ ਤੋਂ ਬਿਨਾਂ ਨਾ ਹੋਣ ਜੀ। ਲਾਈਨ ਤੋਂ ਬਿਨਾਂ ਕੋਈ ਗੱਡੀ ਨਾ ਹੋਵੇ ਜੀ। ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
ਯਾਰ ਸਾਰੇ ਤੋਪ ਯਾਰਾਂ ਦੀ।
ਸਤਿ ਸ੍ਰੀ ਅਕਾਲ ਜੀ।
ਤੋਰੋ ਜੀ, ਤੋਰੋ ਗੱਡੀ। ਬਹੁਤ ਬਹੁਤ ਧੰਨਵਾਦ ਵੀਰੇ। ਆ ਜਾਓ ਮੇਰਾ ਵੀਰ ਕਾਫਲਾ। ਹਾਂਜੀ ਹਾਂਜੀ, ਚਲੋ ਮੇਰਾ ਵੀਰ, ਚਲੋ ਜੀ, ਚਲੋ। ਸਤਿ ਸ੍ਰੀ ਅਕਾਲ।
Aam Aadmi party ਜਿੰਦਾਬਾਦ, Aam Aadmi party ਜਿੰਦਾਬਾਦ।
ਉਹਨਾਂ ਦਾ ਸਵਾਗਤ ਕਰਨ ਦੇ ਲਈ ਸਾਰੇ ਨਗਰ ਦੇ ਵੱਲੋਂ ਬਹੁਤ ਹੀ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਦਾ ਇਸਤਕਬਾਲ ਕਰਨ ਦੇ ਲਈ, ਜੀ ਆਇਆਂ ਕਹਿਣ ਦੇ ਲਈ, ਆਪਣਾ ਪਿਆਰ, ਆਪਣਾ ਆਸ਼ੀਰਵਾਦ ਅਦਾ ਕਰਨ ਦੇ ਲਈ ਇਸ ਨੇ ਜਿਨ੍ਹਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਜਿੰਨੀਆਂ ਸੰਗਤਾਂ ਤਸ਼ਰੀਫ ਫਰਮਾ ਹੋਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਬੂਟਾ ਸਿੰਘ ਜੀ ਗਿੱਲ ਚੇਅਰਮੈਨ ਸਾਹਿਬ,
aam Aadmi
aam Aadmi party, ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ। ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਦੇ ਉਮੀਦਵਾਰ, ਸਾਡੇ ਮਹਾਨ, ਸਾਡੇ ਕੌਮ ਦੇ, ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਮਹਾਨ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਐਮਐਲਏ ਹਲਕਾ payal, ਔਰ ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਆਪਣਾ ਪਿਆਰ, ਸੰਗਤ ਦਾ ਪਿਆਰ ਵਟੋਏ ਹੋਏ ਨੇ ਔਰ ਅਸੀਂ ਸ਼ੁਕਰਾਨਾ ਕਰੀਏ ਉਹ ਸੱਚੇ ਪ੍ਰਮਾਤਮਾ ਦਾ ਕਿ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਜਿੰਨੀ ਚਾਹਤ ਦੇ ਨਾਲ, ਸਰੋਪਾਉ ਦੇ ਨਾਲ, ਗੁਰੂ ਘਰ ਦੀ ਬਖਸ਼ਿਸ਼ ਦੇ ਨਾਲ ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਦਿਓ ਆਸ਼ੀਰਵਾਦ। ਔਰ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ ਸੋਸ਼ਲ ਮੀਡੀਆ ਤੋਂ ਜਗਤਾਰ ਸਿੰਘ ਜੀ, ਸੁਖਦੇਵ ਸਿੰਘ ਜੀ, ਸਾਡੇ ਮਾਲਵਾ ਇੰਡੀਆ ਤੋਂ, ਟੀਆਰਸੀ ਤੋਂ, ਸਾਰੇ ਵੀਰਾਂ ਦਾ ਧੰਨਵਾਦ ਐਨੇ ਪਿਆਰ ਦੇ ਲਈ, ਐਨੇ ਸਤਿਕਾਰ ਦੇ ਲਈ ਬਹੁਤ ਬਹੁਤ ਮਿਹਰਬਾਨੀ। ਐਡੀ ਵੱਡੀ ਗਿਣਤੀ, ਐਡੀ ਵੱਡੀ ਗਿਣਤੀ, ਐਡੀ ਵੱਡੀ ਚਾਹਤ ਇਤਿਹਾਸ ਦੇ ਵਿੱਚ ਪਹਿਲੀ ਵਾਰ ਵੇਖਣ ਨੂੰ ਮਿਲੀ ਹੈ।
aam ਆਦਮੀ ਪਾਰਟੀ ਜਿੰਦਾਬਾਦ, aam ਆਦਮੀ ਪਾਰਟੀ ਜਿੰਦਾਬਾਦ,
ਸੋ ਇੰਨਾ ਮਾਣ, ਇੰਨਾ ਸਤਿਕਾਰ ਦੇਣ ਦੇ ਲਈ ਰੋਗੋ ਜੀ, ਇੱਕ ਮਿੰਟ ਦਿਓ।
ਜਿੰਦਾਬਾਦ।
ਐਮਐਲਏ ਹਲਕਾ payal ਔਰ ਸਾਡੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ, ਦਿਓ ਜੀ ਆਪੋ।
ਆਪਣੇ ਘਰਾਂ ਤੋਂ ਨਿਕਲ ਕੇ ਆਸ਼ੀਰਵਾਦ ਤੁਹਾਡੇ ਨਗਰ ਦੇ ਵਿੱਚ ਤੁਹਾਡਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਤੁਹਾਡੀਆਂ ਅਸੀਸਾਂ ਪ੍ਰਾਪਤ ਕਰਨ ਦੇ ਲਈ, ਤਾਂ ਕਿ ਤੁਸੀਂ ਆਸ਼ੀਰਵਾਦ ਦਿਓ, ਤੁਹਾਡੀਆਂ ਅਸੀਸਾਂ ਲੈ ਕੇ ਸੰਸਦ ਸੰਸਦ ਵਿੱਚ ਜਾ ਕੇ ਤੁਹਾਡੇ ਮੁੱਦਿਆਂ ਦੀ ਗੱਲ ਕਰ ਸਕ। ਸਾਡੇ ਮਾਨਯੋਗ ਸਰਪੰਚ ਸਾਹਿਬ ਬੀਬਾ ਲਵਪ੍ਰੀਤ ਕੌਰ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੋ ਬਹੁਤ ਹੀ ਗਰਮੀ ਹੋਣ ਦੇ ਬਾਵਜੂਦ ਵੀ ਗਰਮੀ ਦੀ ਨਾ ਪਰਵਾਹ ਕਰਦੇ ਹੋਏ ਆਪਣਾ ਪਿਆਰ, ਆਪਣਾ ਆਸ਼ੀਰਵਾਦ ਤੁਸੀਂ ਦੇਣ ਦੇ ਲਈ ਇਹਨਾਂ ਸਾਡੀ ਕੌਮ ਦੇ ਮਹਾਨ ਯੋਧੇ, ਜਿਨ੍ਹਾਂ ਨੇ ਜਾ ਕੇ ਤੁਹਾਡੇ ਹੱਕਾਂ ਦੀ ਗੱਲ ਕਰਨੀ ਹੈ, ਸੰਸਦ ਦੇ ਵਿੱਚ ਜਾ ਕੇ ਗੱਲ ਕਰਨੀ ਹੈ, ਬੀਬੀ ਲਵਪ੍ਰੀਤ ਕੌਰ ਜੀ ਸਰਪੰਚ ਸਾਹਿਬ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਰਾਮ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਅਦ ਆਪਣਾ ਆਸ਼ੀਰਵਾਦ ਦੇਣ ਦੇ ਲਈ ਨਗਰ ਨਿਵਾਸੀ ਸਾਡੀਆਂ ਸਤਿਕਾਰਯੋਗ ਭੈਣਾਂ, ਸਾਡੇ ਵੀਰ, ਸੋਸ਼ਲ ਮੀਡੀਆ ਤੋਂ ਸਾਡੇ ਬਾਈ ਜਗਤਾਰ ਸਿੰਘ ਜੀ ਘੁਡਾਣੀ, ਸੁਖਦੇਵ ਸਿੰਘ ਜੀ ਮਾਲਵਾ ਇੰਡੀਆ ਤੋਂ, ਪ੍ਰਿੰਟ ਮੀਡੀਆ ਤੋਂ ਵੀ ਬਹੁਤ ਸਾਰੇ ਪੱਤਰਕਾਰ ਸਾਹਿਬਾਨ ਪਹੁੰਚੇ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸੋ ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬੀਬਾ ਜੀ, ਬੀਬਾ ਲਵਪ੍ਰੀਤ ਕੌਰ ਜੀ। ਬੋਲੇ ਸੋ ਨਿਹਾਲ। Aam Aadmi Party, Aam Aadmi Party.
ਮੈਂ ਮੈਂ ਆਪਣੀਆਂ ਭੈਣਾਂ ਦਾ ਤੇ ਮਾਵਾਂ ਦਾ, ਸਰਪੰਚ ਬੀਬਾ ਮੇਰੀ ਭੈਣ ਲਵਪ੍ਰੀਤ ਕੌਰ, ਜਿਨ੍ਹਾਂ ਨੇ ਅੱਜ ਬਹੁਤ ਵਧੀਆ ਸਾਡਾ ਜੋਬ ਕੀਤਾ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਕੰਮ ਵੇਖ ਕੇ ਤੇ ਨਾਲੇ ਸਾਡੇ ਇੱਥੋਂ ਦੇ ਐਮਐਲਏ ਮਨਮਿੰਦਰ ਗਿਆਸਪੁਰਾ ਸਾਹਿਬ, ਉਹਨਾਂ ਦੇ ਕੰਮ ਵੇਖ ਕੇ ਤੁਸੀਂ ਅੱਜ ਸਾਰੇ ਇਕੱਠੇ ਹੋ ਤੇ ਬੜਾ ਚਾਅ ਕੀਤਾ, ਕਿਉਂਕਿ ਦੋ ਸਾਲ ਦੇ ਵਿੱਚ ਜੋ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ, ਉਹ ਪੂਰੇ ਪੰਜਾਬ ਦੇ ਲੋਕ ਅੱਜ ਉਹਨੂੰ ਪਿਆਰ ਕਰ ਰਹੇ ਆ। ਅੱਜ ਉਹਨਾਂ ਦੇ ਪਿਆਰ ਕਰਕੇ ਹੀ ਇੱਥੋਂ ਮੈਂ ਲੜ ਰਿਹਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਸਾਨੂੰ ਪੂਰੀ ਆਸ ਹੈ ਤੇ ਆਉਣ ਵਾਲੇ ਟਾਈਮ ਦੀ ਉਮੀਦ ਹੈ, ਇੱਕ ਜੂਨ ਜਦੋਂ ਵੋਟਾਂ ਪੈਣੀਆਂ ਨੇ, ਇੱਕ ਜੂਨ ਨੂੰ ਜਦੋਂ ਵੋਟਾਂ ਪੈਣੀਆਂ ਨੇ ਤਾਂ ਚਾਰ ਜੂਨ ਨੂੰ ਰਿਜ਼ਲਟ ਆਉਣਾ, payal ਦਾ ਸਭ ਤੋਂ ਘੱਟੋ ਘੱਟ ਪੱਚੀ ਤੇ ਤੀਹ ਹਜ਼ਾਰ ਦੀ ਲੀਡ ਆਵੇ। ਇਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਲੋਕ ਲੋਕ ਕਹਿੰਦੇ ਆ, ਸਾਡੀਆਂ ਭੈਣਾਂ ਕਹਿੰਦੀ ਵੀ ਅੱਧੀ ਵੋਟ ਲੈ ਜਾਓ, ਤੁਹਾਡਾ ਸਾਰਾ ਧੰਨਵਾਦ।
ਜੀਪੀ ਸਾਹਿਬ, ਇਹਨਾਂ ਦੀ ਇੱਕ ਆ ਵੀ ਜਿੱਤ ਕੇ ਐਮਪੀ ਬਣ ਕੇ ਮੁੜ ਕੇ ਅਗਲੇ ਦਰਸ਼ਨ ਨਹੀਂ ਦਿਖਾਉਂਦੇ, ਕੀ ਕਹੋਗੇ?
ਮੈਂ ਕੋਈ ਆਈਏਐਸ ਅਫਸਰ ਨਹੀਂਗਾ, ਮੈਂ ਕੋਈ ਦੂਜਾ ਨਹੀਂਗਾ, ਮੈਂ ਤਾਂ ਤੁਹਾਡੇ ਚੋਂ ਗਿਆ। ਜਿਵੇਂ ਤੁਸੀਂ ਹੁਣ ਚੌਕ ਕੀਤਾ, ਉਵੇਂ ਹੀ ਦੁਬਾਰੇ ਆਉਂਗਾ।
ਕਿਉਂਕਿ ਇਹ ਬੀਬੀਆਂ ਕਹਿੰਦੀਆਂ ਸੀ ਵੀ ਜਿੱਤ ਕੇ ਐਮਪੀ ਚਲੇ ਜਾਂਦਾ, ਮੁੜ ਕੇ ਸਾਨੂੰ ਦਰਸ਼ਨ ਨਹੀਂ।
ਸਾਰਾ ਮਾਣ, ਬਹੁਤ ਸਾਰਾ ਸਤਿਕਾਰ। ਬਹੁਤ ਬਹੁਤ ਮਿਹਰਬਾਨੀ ਸਾਡੇ ਸਨਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ। ਕੋਠੀਆਂ ਤੋਂ ਬਾਹਰ ਨਿਕਲਣ ਵਾਲੇ ਉਮੀਦਵਾਰ ਇਸ ਵਾਰ ਆਪਾਂ ਨੂੰ ਮਿਲੇ ਨੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਦਲਜੀਤ ਸਿੰਘ ਜੀ ਆੜ੍ਹਤੀਆ ਅਤੇ ਨਗਰ ਨਿਵਾਸੀਆਂ ਵੱਲੋਂ, ਜਿਹੜਾ ਇੱਥੇ ਸਾਰਿਆਂ ਵੱਲੋਂ ਸਾਂਝਾ ਜੂਸ ਦਾ ਲੰਗਰ ਲਗਾਇਆ ਗਿਆ। ਠੇਕੇਦਾਰ ਅਵਤਾਰ ਸਿੰਘ ਜੀ, ਜੱਸਾ ਪੰਚ ਅਤੇ ਸਾਡਾ ਵੀਰ ਕਾਲਾ, ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ ਜਿਨ੍ਹਾਂ ਵੱਲੋਂ ਇੱਥੇ।
ਧੰਨਵਾਦ ਸਾਡੇ ਸਾਰੇ ਵੀਰਾਂ ਦਾ, ਭਰਾਵਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਜੀਪੀ ਸਾਹਿਬ ਆ ਕੇ ਸੰਗਤ ਦਾ ਸਵਾਗਤ ਕੀਤਾ। ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਹਮੇਸ਼ਾ ਰਿਣੀ ਰਹਾਂਗੇ। ਸਾਨੂੰ ਆਸ ਤੇ ਉਮੀਦ ਹੈ ਕਿ ਆਪਾਂ ਇਹ payal ਹਲਕੇ ਦੇ ਵਿੱਚੋਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਸਭ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ payal ਹਲਕੇ ਦੇ ਵਿੱਚੋਂ ਨੰਬਰ ਵਨ ਲੀਡ ਬਣਾਵਾਂਗੇ ਔਰ ਇਹ ਸਾਡਾ ਸਾਰਿਆਂ ਦਾ ਗੁਰਪ੍ਰੀਤ ਸਿੰਘ ਜੀ ਨਾਲ ਵਾਅਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।